ਕਲੱਬ ਵਾਲਿਆਂ ਦੇ ਨਾਲ ਅਗਲੀ ਕਬੱਡੀ ਪਾਉਣ ਵਾਸਤੇ। ਇਹ ਕਹਿੰਦੇ ਵੀ ਮਾਲੜੀ ਸਾਹਿਬ ਦੀ ਧਰਤੀ ਤੇ ਉਧਰ ਦਾ ਇਲਾਕਾ, ਜਿੱਥੋਂ ਦੇ ਮਹਾਂਪੁਰਸ਼ ਹੋਏ ਆ, ਜਿੱਥੋਂ ਦੇ
ਇਹਨੇ ਯੂਰਪ 'ਚ ਬੱਲੇ ਬੱਲੇ ਕਰਾਈ ਆ, ਇਹਨੇ ਕੈਨੇਡਾ 'ਚ ਬੱਲੇ ਬੱਲੇ ਕਰਾਈ ਆ। ਉਹਨੂੰ ਕੌੜਾ ਸਪੈਸ਼ਲ ਲੈ ਕੇ ਜਾਂਦਾ, ਐਸੇ ਕੰਮ ਲਈ ਲੈ ਕੇ ਜਾਂਦਾ। ਉਹ ਲੱਲਿਆ ਭੱਜ, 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 ਭੱਜ।
ਉਹ ਕਹਿੰਦੇ ਸਸਪੈਂਸ ਹੈ, ਉਹ ਇਤਿਹਾਸ ਕੀ ਰਚੇ ਜਾਣਗੇ। ਰਣਜੀਤ ਸਿੰਘ ਜੀ ਡੱਬ ਟਰੈਵਲ ਵਾਲੇ, ਕੈਂਠਿਆਂ ਵਾਲੇ ਵੱਡੇ ਭਰਾ ਨੇ, ਕਬੱਡੀ ਦੇ ਘੈਂਟ ਪ੍ਰਮੋਟਰ ਹੈ। ਲਓ ਕਹਿੰਦੇ ਰੇਡ ਅਵਤਾਰ ਦੀ ਪਈ ਹੋਈ ਹੈ। ਉਹ ਕਹਿੰਦੇ ਜਰਮਨ ਦੀ ਟੀਮ ਵੱਲੋਂ, ਉਹ ਕਹਿੰਦੇ ਲੂਨੇਬਰਗ ਦੀ ਟੀਮ ਖੇਡਦੀ, ਉਹ ਕਹਿੰਦੇ ਜਿਹਦੇ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ, ਇਹ ਕਹਿੰਦੇ ਜਿਹਦੇ ਪੰਜਾਬੀ ਫਿਲਮ।
ਖਿੜ ਜਾਂਦਾ ਆ ਔਰ ਕੰਮਕਾਰ ਇੰਨਾ ਪਿਆਰਾ ਕਿ ਸ਼ਾਹਕੋਟ ਇਲਾਕੇ ਨੂੰ ਇਹਨਾਂ ਨੇ ਸੋਨਾ ਬਣਾਤਾ, ਸੋਨਾ। ਜਦੋਂ ਵੀ ਗੱਡੀ ਜਾਂਦੀ ਹੈ, ਸ਼ੋਅ ਕਰਕੇ ਰਸਤੇ ਇੰਨੇ ਸੋਹਣੇ ਬਣਾਤੇ ਆ। ਕਾਲਜ, ਹਰ ਕੰਮ 'ਚ ਇਹਨਾਂ ਨੇ ਵਧੀਆ ਕੰਮ ਕੀਤਾ ਹੈ। ਦੂਜੀ ਵਾਰੀ ਸ਼ਾਹਕੋਟ ਨਿਵਾਸੀਆਂ ਨੇ ਇਹਨਾਂ ਨੂੰ ਚੁਣਿਆ ਹੈ। ਸਰਦਾਰ ਹਰਦੇਵ ਸਿੰਘ ਲਾਡੀ ਐਮਐਲਏ ਸਾਹਿਬ, ਇਹ ਸਾਡੇ ਨਗਰ ਬਾੜਾ ਜਗੀਰ ਵਿੱਚ ਆਏ ਹੈ। ਇਹਨਾਂ ਨੂੰ ਇੱਥੇ ਆਉਣ ਤੇ ਜੀਓ ਆਇਆਂ ਕਹਿੰਦੇ ਆ। ਕਿਉਂ?
ਲੱਖ ਦਾਤਾ ਪੀਰ ਸਾਲਾਨਾ ਛਿੰਝ ਮੇਲਾ ਤੇ ਕਬੱਡੀ ਟੂਰਨਾਮੈਂਟ ਨਗਰ ਬਾੜਾ ਜਗੀਰ, ਸਮੂਹ ਨਗਰ ਨਿਵਾਸੀ ਔਰ ਬਹੁਤ ਸਤਿਕਾਰਯੋਗ ਇੱਥੋਂ ਦੀ ਸਮੂਹ ਗ੍ਰਾਮ ਪੰਚਾਇਤ ਤੇ ਖਾਸ ਕਰਕੇ NRI ਭਰਾ ਤੇ ਬਾਕੀ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਤੇ ਸਾਰੇ ਸਾਹਮਣੇ ਮੈਦਾਨ ਦੇ ਵਿੱਚ ਪਹਿਲਵਾਨ ਆਪਣਾ ਕੁਸ਼ਤੀ ਦਾ ਫਨ ਕਰ ਰਹੇ ਔਰ ਸਾਹਮਣੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਸਾਰੇ ਹੀ ਦਰਸ਼ਕ ਵੀਰ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਲੇ ਹੁੰਦੇ ਆ, ਚਾਹੇ ਕਬੱਡੀ ਦਾ ਟੂਰਨਾਮੈਂਟ ਕਰਵਾਈਏ, ਚਾਹੇ ਛਿੰਝਾਂ ਪਵਾਈਏ, ਇਹ ਸਾਡੀ ਜਵਾਨੀ ਨੂੰ ਇੱਕ ਸੇਧ ਦੇਣ ਲਈ ਇੱਕ ਰਸਤਾ, ਕਿਉਂਕਿ ਨੌਜਵਾਨੀ ਨੂੰ ਅਸੀਂ ਜਦੋਂ ਗਰਾਊਂਡ ਦੇ ਵਿੱਚ ਲੈ ਕੇ ਆਉਂਦੇ ਆ, ਉਹਨਾਂ ਦਾ ਜਿਹੜੀ ਕੀਤੀ ਮਿਹਨਤ ਆ, ਆਪਾਂ ਸਾਰੇ ਰਲ ਕੇ ਉਹਨਾਂ ਦੀ ਜਦੋਂ ਹੌਸਲਾ ਵਧਾਈ ਕਰਦੇ ਆ, ਤੇ ਇਹਦੇ ਨਾਲ ਹੋਰ ਦੂਸਰੇ ਬੱਚਿਆਂ ਦਾ ਵੀ ਉਹਨਾਂ ਨੂੰ ਦੇਖ ਕੇ ਤੇ ਖੇਡਾਂ ਪ੍ਰਤੀ ਉਤਸ਼ਾਹ ਵੱਧਦਾ ਵਾ।
ਕਹਿਣਾ ਚਾਹੁੰਦਾ ਕਿ ਸਾਡੇ ਪਿੰਡ ਵਿੱਚ ਬਹੁਤ ਹੀ ਹਰ ਸਾਲ ਵਧੀਆ ਟੂਰਨਾਮੈਂਟ ਕਬੱਡੀ ਦਾ ਬਹੁਤ ਵਧੀਆ ਟੂਰਨਾਮੈਂਟ ਹੁੰਦਾ ਹੈ ਤੇ ਬਹੁਤ ਸਾਰੇ ਨਗਰ ਵਾਸੀ ਮਿਲ ਕੇ ਖੇਡਦੇ ਆ ਤੇ ਸਾਰੇ ਨਗਰ ਵਾਸੀਆਂ ਨੂੰ, ਸਾਡੇ ਜਿੰਨੇ ਪਿੰਡ ਵਾਲਿਆਂ ਨੂੰ ਬਹੁਤ ਬਹੁਤ ਵਧਾਈ।
ਗ੍ਰਾਮ ਪੰਚਾਇਤ
ਇਹ ਗ੍ਰਾਮ ਪੰਚਾਇਤ ਔਰ ਐਨਆਰਆਈਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੇ ਮੇਰੇ ਜਿਹੜੇ ਵੀ ਸੱਜਣ ਐਮਐਲਏ ਸਾਹਿਬ ਆਏ ਆ ਸਾਰੇ, ਸਾਰਿਆਂ ਨੂੰ ਬਹੁਤ ਵਧਾਈਆਂ।
ਨੌਜਵਾਨ ਬੱਚਿਆਂ ਨੂੰ ਮੈਸੇਜ ਦੇਣਾ?
ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੁੜੋ ਤੇ ਖੇਡਾਂ ਹੀ ਇੱਕ ਨਸ਼ੇ ਤੋਂ ਦੂਰ ਹੈ, ਇਹ ਮੈਸੇਜ ਦੇਣਾ ਚਾਹੁੰਦਾ।
ਕਰਨਾ ਇਹਨੂੰ ਪੁੱਛ ਲਈਏ ਵੀ ਕੀ ਕਰਨਾ। ਲੈ ਵੀ ਇੱਟਾਂ ਵਾਲਿਆ ਵਿਚਾਲੇ ਜਰਾ ਕੁ। ਬਾਪੂ ਕਹਿੰਦਾ ਵੀ ਮੈਂ ਇੱਟਾਂ ਛਾਤੀ ਤੇ ਤੋੜਨੀਆਂ, ਪਰ ਮੈਂ ਦੱਸਿਆ ਸੀ ਵੀ ਬਾਪੂ ਜੀ ਐਕਸਰੇ ਬਹੁਤ ਮਹਿੰਗੇ ਆ। ਕਹਿੰਦੇ ਵੀ ਪਾਪੀ ਪੇਟ ਦੀ ਖਾਤਰ ਬੜਾ ਕੁਝ ਕਰਨਾ ਪੈਂਦਾ। ਰਾਧੇ ਰਾਧੇ ਦਈਆ। ਇਹ ਮੈਂਬਰ ਪਹਿਲਵਾਨ ਜੀ ਤੇ ਨਾਲ ਨਿਸ਼ਾਨ ਪਹਿਲਵਾਨ ਜੀ ਤੇ ਬੰਦਾ ਪਹਿਲਵਾਨ ਜੀ, ਬਹੁਤ ਬਹੁਤ।
ਭਾਜੀ ਦੇਖਿਓ ਸਰਪੰਚ
ਔਰ ਬਿੱਟੂ ਕੋਚ ਜੀ, ਉਹਨਾਂ ਦਾ ਵੀ ਧੰਨਵਾਦ।
ਹਰਦੇਵ ਸਿੰਘ ਲਾਡੀ ਜੀ ਮਾਣ ਸਤਿਕਾਰ ਕਰਦੇ ਹੋਏ, ਇਸ ਦੇ ਨਾਲ ਇਹਨਾਂ ਦਾ ਵੀ ਮਾਣ ਸਤਿਕਾਰ ਕਰਦੇ ਹੋਏ ਹਰਦੇਵ ਸਿੰਘ ਲਾਡੀ ਸ਼ੇਰੋਵਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬਾੜਾ ਜੀ ਦੇ ਵਿੱਚ ਅੱਜ ਛਿੰਝ ਮੇਲਾ ਔਰ ਕੁਸ਼ਤੀ ਅਖਾੜੇ ਹੋ ਰਹੇ ਆ। ਉਹਦੇ ਵਿੱਚ ਕਬੱਡੀ ਦੇ ਟੂਰਨਾਮੈਂਟ, ਕੁੜੀਆਂ ਦੇ ਕਬੱਡੀ ਦੇ ਟੂਰਨਾਮੈਂਟ, ਮੁੰਡਿਆਂ ਦੇ ਟੂਰਨਾਮੈਂਟ ਚੱਲ ਰਹੇ ਆ। ਤੇ ਬੜੇ ਹੀ ਜੋਸ਼ ਦੇ ਨਾਲ ਪਿੰਡ ਵਾਲੇ ਵੀ ਜੋਸ਼ ਦੇ ਨਾਲ, ਪਿੰਡ ਬਾੜਾ ਜੀ ਸੰਗਤ ਦੇ ਨਾਲ, ਇਲਾਕੇ ਦੇ ਨਾਲ ਇਹ ਪ੍ਰੋਗਰਾਮ ਹੋ ਰਿਹਾ। ਇਹਦੇ ਵਿੱਚ ਬੜੇ ਉੱਚੇ ਭਲਵਾਨ ਤੇ ਕਬੱਡੀ ਦੇ ਵਿੱਚ ਮੈਚ ਸ਼ਾਨਦਾਰ ਚੱਲ ਰਿਹਾ। ਮੈਂ ਵੇਖ ਕੇ ਹਰ ਪਿੰਡ ਦੇ ਵਿੱਚ ਬਹੁਤ ਸਾਡੇ ਬੰਦੇ ਨਸ਼ਿਆਂ ਤੋਂ ਵੱਡੇ ਆ, ਨਸ਼ਿਆਂ ਤੋਂ ਰਹਿਤ ਆ। ਇਹ ਸਾਡੇ ਘੱਟ ਤੋਂ ਘੱਟ 70 ਸਾਲਾਂ ਤੋਂ ਉੱਤੇ ਹੋ ਗਿਆ ਸਾਨੂੰ ਜਿੰਨਾ ਸੋਚਿਆ। ਪਹਿਲਾਂ ਛੋਟੇ ਹੁੰਦੇ ਸੀ ਵੀ ਛੋਟੇ ਛਿੰਝ ਮੇਲੇ ਹੁੰਦੇ, ਹੁਣ ਵੱਡੇ ਹੋਣ ਲੱਗ ਗਏ ਆ। 70 ਸਾਲ ਹੋ ਗਏ ਸਾਨੂੰ ਕਰਦੇ ਨੂੰ। ਬੱਚਿਆਂ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਇੱਦਾਂ ਹੀ ਆਪੋ ਆਪਣੇ ਬੱਚੇ ਨਸ਼ਿਆਂ ਨੂੰ ਨਾ ਕਰਨ, ਆਪਣੇ ਸਕੂਲਾਂ ਦਾ ਵਧੀਆ ਮੈਚ ਕਰਨ, ਪੰਜਾਬ ਖੇਡਾਂ ਦੇ ਵਿੱਚ ਉਤਸ਼ਾਹ ਹੋਵੇ ਤੇ ਮੈਡਮ ਵਾਲੇ ਦੇ ਨਾਲ ਦਾ ਨਾਮ ਉਤਸ਼ਾਹ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਜੀਤ ਸਿੰਘ ਨਾਂ ਜੀ ਦਾ। ਬਹੁਤ ਬਹੁਤ ਵਧਾਈਆਂ ਜੀ ਪੂਰੇ ਪਿੰਡ।
ਮੈਂ ਤੇ ਪਿੰਡ ਬਾੜਾ ਜਗੀਰ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। NRI ਵੀਰਾਂ ਦਾ ਵੀ, NRI ਵੀਰਾਂ ਦੇ ਭਰਾਵਾਂ ਸਹਿਯੋਗਾਂ ਦੇ ਨਾਲ ਸਾਰਾ ਕੁਝ ਹੋ ਰਿਹਾ। ਜੋ ਦਾ ਬਹੁਤ ਵਧੀਆ ਹੁੰਦਾ। ਮੈਂ ਅੱਜ ਬਲਾਕ ਦੁਬਈ ਕਰਦਾ ਜੀ। ਹਾਂਜੀ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਛਿੰਝ ਮੇਲਾ ਹਰ ਸਾਲ ਅਸੀਂ ਸਾਲਾਨਾ ਕਰਾਉਂਦੇ ਆ। ਵਾਹਿਗੁਰੂ ਜੀ ਕੀ ਫਤਿਹ।